ਬਹੁਤ ਹੀ ਵਧੀਆ ਢੰਗ ਨਾਲ ਪ੍ਰਸ਼ਾਸਨ ਨੇ ਤੇ ਰਾਮਲੀਲਾ ਕਮੇਟੀ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਅੱਜ ਬੋਲੀ ਕਰਾਈ। ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਤੇ ਕੋਈ ਰੋਲਾ ਨਹੀਂ, ਕੋਈ ਰੱਪਾ ਨਹੀਂ। ਅੰਦਰ ਕਮੇਟੀ ਨੇ ਬੜੇ ਹੀ ਸੁਚੱਜੇ ਢੰਗ ਨਾਲ ਬੋਲੀ ਕਰਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਯਾਨੀ ਕਿ ਸਿਰੇ ਚਾੜਤੀ ਇਹ ਪਰਚੀ ਕੱਢੀ ਗਈ। ਪੰਜਾਂ ਜਿਹੜੇ ਕੈਂਡੀਡੇਟ ਸੀ ਪੰਜਾਂ ਦੀ, ਤੇ ਪੰਜਾਂ ਦੇ ਵਿੱਚੋਂ ਸਾਡੀ ਪਰਚੀ ਨਿਕਲ ਗਈ ਹੈ ਤੇ ਸਾਨੂੰ ਮੇਲਾ ਡਿਕਲੇਅਰ ਹੋ ਗਿਆ ਜੀ। ਪੰਜ ਕੈਂਡੀਡੇਟ ਸੀਗੇ ਜੀ, ਇੱਕ ਤਾਂ ਆਪਣੇ ਜਿੰਦਲ ਸਾਹਿਬ ਸੀਗੇ, ਇੱਕ ਅਜੇਪਾਲ ਦਸਾਵਰ ਸੀਗੇ ਜੀ, ਇੱਕ ਅਜੇ ਨੀਅਰ ਸੀਗੇ, ਇੱਕ ਮੈਂ ਸੀਗਾ ਜੀ, ਇੱਕ ਵਰਿੰਦਰ ਕਪੂਰ ਸੀਗੇ ਜੀ।
ਕੰਪਨੀ ਕਿੰਨੇ
84 ਲੱਖ ਦਾ ਠੇਕਾ ਹੋਇਆ ਜੀ, ਇਨਕਲੂਡਡ GST।
ਨਾਮ ਕੀ ਕੰਪਨੀ ਦਾ?
ਕੰਪਨੀ ਦਾ ਨਾਲ ਕੁਨਾਲ ਕੰਪਨੀ ਦੇ ਨਾਮ ਤੇ ਹੋਇਆ ਜੀ ਠੇਕਾ।
ਪੂਰਾ ਇੰਤਜ਼ਾਮ ਕੀਤਾ ਜਾਊਗਾ ਮੇਲੇ ਦਾ?
ਹਾਂਜੀ, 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 ਪੂਰਾ ਫੁੱਲ ਬਟਾ ਫੁੱਲ ਇੰਤਜ਼ਾਮ ਕੀਤਾ ਜਾਏਗਾ ਜੀ ਮੇਲੇ ਦਾ। ਸਾਰਾ ਕੁਝ ਆਏਗਾ ਜੀ, ਬਹੁਤ ਵਧੀਆ ਝੂਟੇ ਆਣਗੇ, ਟੈਨਸ਼ਨ ਨਾ ਲਓ। ਸੇਫਟੀ ਨੂੰ ਲੈ ਕੇ ਪ੍ਰੋਪਰ, ਨਾਲੇ ਆਪਾਂ ਕਿਹੜਾ ਨਵੇਂ, ਆਪਣੇ ਜਿੰਦਲ ਸਾਹਿਬ ਨਾਲ ਆ, ਸਾਰੇ ਆਪਾਂ ਇਕੱਠੇ ਕਰਦੇ ਪਏ ਆ, ਪ੍ਰੋਪਰ ਢੰਗ ਨਾਲ ਚੱਲੇਗਾ।
ਪ੍ਰੋਪਰ ਢੰਗ ਨਾਲ ਚੱਲੋ ਜੀ, ਅੱਗੇ ਬਾਕੀ ਭਗਵਾਨ ਰਾਮ
ਠੀਕ ਹੈ। ਹਾਂਜੀ, ਹਾਂਜੀ, ਆ ਚਾਚਾ ਤੇਰਾ। ਪਾਪਾ ਕਿੱਧਰ ਗਿਆ?
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਬੋਲੇ।
ਬੋਲੀ ਕਰਾਈ।
ਅੱਛਾ, ਕਿੰਨੇ ਭਾਜੀ, ਕਿੰਨੇ ਲੱਖ ਦੀ ਹੋਈ ਆ?
ਇਹ ਗਈ ਹੈ ਜੀ 84 ਲੱਖ ਤੇ। ਪਰਚੀ ਸਿਸਟਮ ਹੋਇਆ ਸੀ, ਬੋਲੀ ਸਾਰਿਆਂ ਨੇ ਵਧਾ ਦਿੱਤੀ ਸੀ। ਕਮੇਟੀ ਨੇ ਇਹ ਡਿਸੀਜਨ ਲਿੱਤਾ ਕਿ 84 ਲੱਖ ਦੀ ਹੋਈ ਪਰਚੀ ਪਊਗੀ ਔਰ ਪਰਚੀਆਂ ਪਾਈਆਂ ਤੇ ਪ੍ਰਮਾਤਮਾ ਨੇ ਸਾਡੀ ਗਰੁੱਪ ਦੀ ਸੁਣੀ ਔਰ ਪਰਚੀ ਸਾਡੀ ਨਿਕਲੀ। ਇਸ ਕਰਕੇ ਤੁਹਾਨੂੰ ਸਾਰਿਆਂ ਮੀਡੀਆ ਵਾਲਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਠੇਕਾ ਐਤਕੀਂ ਵਧੀਆ ਚਲਾਊਗਾ, ਐਤਕੀਂ ਜਿਹੜਾ ਠੇਕਾ ਇਹ ਵਧੀਆ ਚਲਾਇਆ ਜਾਊਗਾ। ਜਿਹੜਾ ਐਤਕੀਂ ਦੁਸਹਿਰਾ ਵਾ ਔਰ ਬਹੁਤ ਵਧੀਆ ਮਨਾਇਆ ਜਾਊਗਾ ਔਰ ਹਰ ਫੈਸਿਲਿਟੀ ਮਿਲੂਗੀ। ਜਿਹੜਾ ਵੀ ਮੇਲਾ ਦੇਖਣ ਆਊਗਾ, ਉਹਨਾਂ ਨੂੰ ਹਰ ਫੈਸਿਲਿਟੀ ਮਿਲੂਗੀ।
ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ? ਸਿਕਿਉਰਿਟੀ ਨੂੰ ਲੈ ਕੇ ਪ੍ਰਬੰਧ?
ਸਿਕਿਉਰਿਟੀ ਤੋਂ ਬਿਨਾਂ ਥੋੜੀ ਮੇਲਾ ਹੋ ਸਕਦਾ। ਸਿਕਿਉਰਿਟੀ ਵਧੀਆ ਇੱਥੇ ਲਗਾ।
ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਹੋਣਗੇ, ਕਮੇਟੀ ਵੀ ਕਰਕੇ ਦੇਗੀ ਤੇ ਸਾਡਾ ਪ੍ਰਸ਼ਾਸਨ ਵੀ ਕਰੇਗਾ।
ਖੁਸ਼ੀ ਦਾ ਮਾਹੌਲ ਬਹੁਤ ਵਧੀਆ ਜੀ। ਟੈਂਕੀ ਭਾਜੀ ਇੱਧਰ ਆਓ। ਆ ਬੈਠੇ ਆ ਜੀ, ਆ ਦੀਪਕ ਆ ਛੋਟਾ ਭਰਾ ਸਾਡਾ।
ਸਰਕਾਰ ਵੀ ਤੁਹਾਡੀ ਹੈ ਤਾਂ ਫਿਰ ਤਾਂ ਵਧੀਆ।
ਹਾਂਜੀ, ਹਾਂਜੀ।
ਹਾਂਜੀ।